ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਸਾਈਕੋਲੋਜੀ ਦੀ ਪਿਛਲੀ ਕਲਾਸ ਵਿੱਚ ਜੀਨ ਪਿਆਜੇ ਦੀ ਥਿਊਰੀ ਪੜ੍ਹੀ ਸੀ, ਕੋਗਨੀਟਿਵ ਡਿਵੈਲਪਮੈਂਟ ਥਿਊਰੀ, ਠੀਕ ਹੈ, ਜਿਹੜੀ ਕਿ ਇੱਕ ਵੈਰੀ ਇੰਪੋਰਟੈਂਟ ਥਿਊਰੀ ਹੈ, ਜਿਹਦੇ ਵਿੱਚ ਤੁਹਾਨੂੰ ਦੋ ਜਾਂ ਤਿੰਨ ਕੁਐਸਚਨ ਹਰ ਸਾਲ ਪੇਪਰ ਵਿੱਚ ਵੇਖਣ ਨੂੰ ਮਿਲਦੇ ਹੀ ਮਿਲਦੇ ਨੇ, ਠੀਕ ਹੈ। ਨੈਕਸਟ ਅੱਜ ਆਪਾਂ ਉਸ ਦੇ ਹੀ ਆਪੋਜ਼ਿਟ ਇੱਕ ਥਿਊਰੀ ਹੈ ਲੀਵ ਵਾਈਗੋਸਕੀ ਦੀ, ਸੋਸ਼ੀਓ ਕਲਚਰਲ ਥਿਊਰੀ। ਇਹ ਬਿਲਕੁਲ ਆਪੋਜ਼ਿਟ ਸੀ ਜੀਨ ਪਿਆਜੇ ਦੇ। ਤਾਂ ਆਪਾਂ ਅੱਜ ਇਹ ਪੜਾਂਗੇ ਸੋਸ਼ੀਓ ਕਲਚਰਲ ਥਿਊਰੀ, ਠੀਕ ਹੈ। ਇਹ ਵੀ ਇੱਕ ਵੈਰੀ ਇੰਪੋਰਟੈਂਟ ਸਾਈਕੋਲੋਜਿਸਟ ਹੈ ਜਿਹੜਾ ਮੰਨਿਆ ਜਾਂਦਾ, ਠੀਕ ਹੈ। ਜਿਵੇਂ ਇੱਕ ਵਿਆਹ ਦੇ ਵਿੱਚ ਆਪਾਂ ਕਹਿ ਦਈਏ ਸਰਵਾਲੇ ਦੀ ਲੋੜ ਹੁੰਦੀ ਆ, ਐਵੇਂ ਹੀ ਜੀਨ ਪਿਆਜੇ ਤਾਂ ਆਉਂਦਾ ਹੀ ਆਉਂਦਾ ਪੇਪਰ ਦੇ ਵਿੱਚ। ਇਹ ਸਰਵਾਲਾ ਹੈ ਜਿਹੜਾ ਲੀਵ ਵਾਈਗੋਸਕੀ, ਇਹ ਵੀ ਤੁਹਾਨੂੰ ਹਰ ਸਾਲ ਪੇਪਰ ਵਿੱਚ ਪੁੱਛਿਆ ਜਾਂਦਾ, ਭਾਵੇਂ ਤੁਹਾਡਾ PSTET ਹੋਵੇ, ਭਾਵੇਂ ਐਚਟੈਟ ਹੋਵੇ, ਭਾਵੇਂ ਸੀਟੈਟ ਹੋਵੇ, ਤਾਂ ਉਹਦੇ ਵਿੱਚ ਲੀਵ ਵਾਈਗੋਸਕੀ ਨਾਲ ਰਿਲੇਟਡ ਇੱਕ ਜਾਂ ਦੋ ਕੁਐਸਚਨ ਦੇਖਣ ਨੂੰ ਮਿਲਣਗੇ ਹੀ ਮਿਲਣਗੇ ਤੁਹਾਨੂੰ, ਠੀਕ ਹੈ। ਤਾਂ ਅੱਜ ਆਪਾਂ ਪੜਾਂਗੇ ਲੀਵ ਵਾਈਗੋਸਕੀ, ਠੀਕ ਹੈ। ਲੀਵ ਵਾਈਗੋਸਕੀ ਕੌਣ ਸੀਗੇ? ਇੱਕ ਰਸ਼ੀਅਨ ਸਾਈਕੋਲੋਜਿਸਟ ਸੀਗੇ, ਜਿਨ੍ਹਾਂ ਦਾ ਬਰਥ 1896 ਈਸਵੀ ਤੇ ਡੈਥ ਸੀ ਜਿਹੜੀ ਉਹ 1934 ਈਸਵੀ ਵਿੱਚ ਹੋ ਗਈ ਸੀ। ਇਹਨਾਂ ਨੇ ਬਹੁਤ ਜ਼ਿਆਦਾ ਘੱਟ ਟਾਈਮ ਪੀਰੀਅਡ ਆ ਜਿਹੜਾ ਉਹ ਇਸ ਧਰਤੀ ਤੇ ਗੁਜ਼ਾਰਿਆ, ਠੀਕ ਹੈ। ਉਸ ਟਾਈਮ ਪੀਰੀਅਡ ਦੇ ਵਿੱਚ ਹੀ ਇਹਨਾਂ ਨੇ ਇੱਕ ਥਿਊਰੀ ਹੈ ਜਿਹੜੀ ਉਹ ਲਿਖੀ ਹੈ, ਸੋਸ਼ੀਓ ਕਲਚਰਲ ਥਿਊਰੀ, ਠੀਕ ਹੈ। ਇਹ ਜਿਹੜੀ ਥਿਊਰੀ ਸੀ, ਇਹਨਾਂ ਨੇ ਆਪਣੀ ਬੇਟੀ ਦੀ ਹੈਲਪ ਨਾਲ ਲਿਖੀ ਸੀ, ਠੀਕ ਹੈ। ਬੇਟੀ ਦੀ ਏਜ ਹੈਗੀ ਸੀ ਅਪਰੋਕਸ 7 ਤੋਂ 8 ਸਾਲ। ਲੀਵ ਵਾਈਗੋਸਕੀ ਦੁਆਰਾ ਦੋ ਬੁੱਕਸ ਲਿਖੀਆਂ ਗਈਆਂ ਸੀ, ਜਿਹੜੀਆਂ ਕਿ ਵੈਰੀ ਇੰਪੋਰਟੈਂਟ ਬੁੱਕਸ ਮੰਨੀਆਂ ਜਾਂਦੀਆਂ ਨੇ। ਫਰਸਟ ਹੈਗੀ ਆ ਮਾਈਂਡ ਇਨ ਸੁਸਾਇਟੀ, ਸੈਕਿੰਡ ਹੈਗੀ ਆ ਥਾਟ ਐਂਡ ਲੈਂਗੁਏਜ। ਇਹ ਦੋ ਬੁੱਕਸ ਨੇ ਜਿਹੜੀਆਂ ਵੈਰੀ ਇੰਪੋਰਟੈਂਟ ਮੰਨੀਆਂ ਜਾਂਦੀਆਂ ਨੇ, ਲੀਵ ਵਾਈਗੋਸਕੀ ਦੁਆਰਾ ਲਿਖੀਆਂ ਗਈਆਂ ਸੀ, ਠੀਕ ਹੈ। ਜਿਵੇਂ ਕਿ ਜੀਨ ਪਿਆਜੇ ਨੇ ਆਪਣੀ ਥਿਊਰੀ ਦਾ ਮੇਨ ਰੂਲ ਸੀ ਜਿਹੜਾ ਉਹ ਥਾਟਸ ਨੂੰ ਮੰਨਿਆ ਸੀ ਕਿ ਬੱਚੇ ਦੀ ਡਿਵੈਲਪਮੈਂਟ ਲਈ ਥਾਟਸ ਨੇ ਜਿਹੜੇ ਉਹ ਇੱਕ ਅਹਿਮ ਰੋਲ ਅਦਾ ਕਰਦੇ ਨੇ। ਬਟ ਜਿਹੜੇ ਲੀਵ ਵਾਈਗੋਸਕੀ ਸੀ, ਇਹ ਬਿਲਕੁਲ ਆਪੋਜ਼ਿਟ ਸੀ ਜੀਨ ਪਿਆਜੇ ਦੇ। ਇਹਨਾਂ ਨੇ ਕਿਸ ਚੀਜ਼ ਨੂੰ ਆਪਣੀ ਥਿਊਰੀ ਦਾ ਮੇਨ ਰੂਲ ਰੱਖਿਆ ਸੀ? ਲੈਂਗੁਏਜ ਨੂੰ, ਕਿ ਜੇ ਬੱਚੇ ਦੀ ਡਿਵੈਲਪਮੈਂਟ ਕਰਨੀ ਆ ਤਾਂ ਉਹਦੇ ਲਈ ਆਪਾਂ ਨੂੰ ਲੈਂਗੁਏਜ ਆ ਜਿਹੜੀ ਉਹ ਜ਼ਰੂਰੀ ਹੁੰਦੀ ਆ, ਕਿ ਬੱਚੇ ਦੀ ਡਿਵੈਲਪਮੈਂਟ ਲਈ ਲੈਂਗੁਏਜ ਆ ਜਿਹੜੀ ਉਹ ਅਹਿਮ ਰੋਲ ਅਦਾ ਕਰਦੀ ਆ, ਠੀਕ ਹੈ। ਸਭ ਤੋਂ ਪਹਿਲਾਂ ਲੀਵ ਵਾਈਗੋਸਕੀ ਨੇ ਆਪਣੀ ਥਿਊਰੀ ਵਿੱਚ ZPD ਦੀ ਗੱਲ ਕੀਤੀ ਸੀ। ZPD ਯਾਨੀ ਕਿ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ZPD ਕੀ ਹੁੰਦਾ? Gap between potential development to actual development. Example ਮੈਂ ਅੱਗੇ ਲੈ ਕੇ ਤੁਹਾਨੂੰ ਸਮਝਾਉਣੀ ਆ, ਆਪਾਂ ਪਹਿਲਾਂ ਅਗਲੀਆਂ ਦੋ ਟਰਮਸ ਬਾਰੇ ਪੜ੍ਹ ਲਈਏ। ਨੈਕਸਟ ਇਹਨਾਂ ਨੇ ਗੱਲ ਕੀਤੀ ਸੀ ਸਕੈਫੋਲਡਿੰਗ ਦੀ। ਸਕੈਫੋਲਡਿੰਗ ਕੀ ਹੁੰਦਾ? ਟੈਂਪਰੇਰੀ ਹੈਲਪ, ਇੱਕ ਟੈਂਪਰੇਰੀ ਹੈਲਪ ਦੇਣਾ, ਠੀਕ ਹੈ। ਉਹ ਕੀ ਹੈ? ਥੋੜਾ ਟਾਈਮ ਲਈ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਕੀ ਹੈ, ਬੱਚਾ ਆਪਣੇ ਆਪ ਆ ਜਿਹੜਾ ਉਹ ਕੰਮ ਨੂੰ ਕਰਨ ਲੱਗ ਜਾਂਦਾ। ਉਹਨੂੰ ਆਪਾਂ ਕੀ ਕਹਿੰਦੇ ਆ? ਸਕੈਫੋਲਡਿੰਗ। ਜਦੋਂ ਬੱਚਾ ਸਟਾਰਟਿੰਗ ਵਿੱਚ ਕੋਈ ਕੰਮ ਸਿੱਖਦਾ ਤਾਂ ਜਿਹੜਾ ਐਕਸਪਰਟ ਹੁੰਦਾ ਉਹਦੇ ਵੱਲੋਂ ਉਹਨੂੰ ਟੈਂਪਰੇਰੀ ਹੈਲਪ ਦੇਣਾ, ਠੀਕ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਸਕੈਫੋਲਡਿੰਗ, ਠੀਕ ਹੈ। ਨੈਕਸਟ ਇਹਨਾਂ ਨੇ ਗੱਲ ਕੀਤੀ ਸੀ MKO ਦੀ। MKO ਕੀ ਹੁੰਦਾ? MKO ਦੀ ਫੁੱਲ ਫਾਰਮ ਹੈਗੀ ਆ ਮੋਰ ਨੌਲੇਜੇਬਲ ਅਦਰ।
ਠੀਕ ਹੈ? ਇਹ ਤੋਂ ਵੀ ਤੁਹਾਨੂੰ ਪਤਾ ਲੱਗ ਰਿਹਾ, ਮੋਰ ਨੌਲੇਜੇਬਲ ਅਦਰ, ਇੱਕ ਮੋਰ ਐਕਸਪਰਟ, ਠੀਕ ਹੈ? ਇੱਕ ਮੋਰ ਐਕਸਪਰਟ ਹੈ ਜਿਹੜਾ ਉਹ ਲੈਸ ਐਕਸਪਰਟ ਦੀ ਹੈਲਪ ਕਰੂਗਾ। ਮੋਰ ਨੌਲੇਜੇਬਲ ਅਦਰ, ਇਹਦੇ ਵਿੱਚ ਕੌਣ ਕੌਣ ਆ ਜਾਂਦਾ? ਜਿਵੇਂ ਕਿ ਟੀਚਰ ਹੋ ਗਿਆ, ਠੀਕ ਹੈ? ਜਦੋਂ ਸਟੂਡੈਂਟ ਟੀਚਰ ਕੋਲ ਪੜ੍ਹਨ ਜਾਂਦਾ, ਟੀਚਰ ਕੀ ਹੈ? ਇੱਕ ਮੋਰ ਐਕਸਪਰਟ ਹੋ ਗਿਆ। ਸਟੂਡੈਂਟ ਕੀ? ਇੱਕ ਲੈਸ ਐਕਸਪਰਟ ਹੋ ਗਿਆ। ਮੋਰ ਐਕਸਪਰਟ ਦੁਆਰਾ ਲੈਸ ਐਕਸਪਰਟ ਦੀ ਹੈਲਪ ਕਰਨਾ, ਠੀਕ ਹੈ? ਹੁਣ ਤੁਸੀਂ ਕਹੋਗੇ ਕਿ ਸਕੈਫੋਲਡਿੰਗ ਤੇ MKO ਵਿੱਚ ਕੀ ਫਰਕ ਹੈ? ਇਹ ਤਾਂ ਦੋਨੋਂ ਹੀ, ਉਹ ਵੀ ਹੈਲਪ ਦੇਣਾ ਹੋ ਗਿਆ, ਇਹ ਵੀ ਹੈਲਪ ਦੇਣਾ ਹੋ ਗਿਆ, ਠੀਕ ਹੈ? MKO ਕੀ ਹੈ? ਉਹ ਜਦੋਂ ਲੋੜ ਪੈਣ ਤੇ ਹੈਲਪ ਕਰਦਾ, ਮਤਲਬ ਬੱਚਾ ਸਿੱਖ ਰਿਹਾ, ਅਗਰ ਆਪਾਂ ਨੂੰ ਕੋਈ ਵੀ ਚੀਜ਼ ਨਹੀਂ ਸਮਝ ਲੱਗ ਰਹੀ ਤਾਂ MKO means ਆਪਾਂ ਮੋਰ ਐਕਸਪਰਟ ਆ ਬੰਦੇ ਤੋਂ ਪੁੱਛ ਲੈਂਦੇ ਆ, ਠੀਕ ਹੈ? ਐਂਡ ਟੈਂਪਰੇਰੀ ਹੈਲਪ ਵਿੱਚ ਕੀ ਆ? ਆਪਾਂ ਬਿਲਕੁਲ ਸਾਫ਼ ਹੈ, ਕੁਝ ਵੀ ਨਹੀਂ ਆਪਾਂ ਨੂੰ ਆਉਂਦਾ। ਸਕੈਫੋਲਡਿੰਗ ਉਹ ਹੁੰਦੀ ਆ, ਆਪਾਂ ਨੂੰ ਕੁਝ ਵੀ ਨਹੀਂ ਆਉਂਦਾ, ਤਾਂ ਸਟਾਰਟਿੰਗ ਸਟਾਰਟਿੰਗ ਵਿੱਚ ਕੀ ਆ, ਆਪਾਂ ਨੂੰ ਟੈਂਪਰੇਰੀ ਹੈਲਪ ਹੈ ਜਿਹੜੀ ਸਕੈਫੋਲਡਿੰਗ ਦਿੱਤੀ ਜਾਊਗੀ। ਉਸ ਤੋਂ ਬਾਅਦ ਕੀ ਆ, ਉਹ ਬਿਲਕੁਲ ਬੰਦ ਕਰ ਦਿੱਤੀ ਜਾਊਗੀ। ਉਸ ਤੋਂ ਬਾਅਦ ਆਪਾਂ ਕੰਮ ਆ ਜਿਹੜਾ ਉਹ ਆਪਣਾ ਖੁਦ ਕਰਨਾ ਹੁੰਦਾ, ਠੀਕ ਹੈ? ਉਹ ਕੀ ਹੋ ਗਈ? ਸਕੈਫੋਲਡਿੰਗ। ਸਕੈਫੋਲਡਿੰਗ ਕੀ ਹੋ ਗਈ? ਟੈਂਪਰੇਰੀ ਹੈਲਪ, ਠੀਕ ਹੈ? ਮੋਰ ਨੌਲੇਜੇਬਲ ਅਦਰ, MKO ਕੀ ਹੋ ਗਿਆ? ਇੱਕ ਮੋਰ ਐਕਸਪਰਟ ਦੁਆਰਾ ਲੈਸ ਐਕਸਪਰਟ ਦੀ ਹੈਲਪ ਕਰਨਾ। ਇਹਦੇ ਵਿੱਚ ਕੌਣ ਕੌਣ ਆ ਜਾਂਦੇ ਨੇ? Teachers, parents. ਇਹ ਚੀਜ਼ ਤੁਸੀਂ ਯਾਦ ਰੱਖਣੀ ਹੈ। ਸਕੈਫੋਲਡਿੰਗ ਥਿਊਰੀ ਹੈ ਜਿਹੜੀ ਉਹ ਬਰੂਨਰ ਦੁਆਰਾ ਦਿੱਤੀ ਗਈ ਸੀ, ਠੀਕ ਹੈ? ਸਕੈਫੋਲਡਿੰਗ ਟਰਮ ਯੂਜ਼ ਕੀਤੀ ਸੀ ਲੀਵ ਵਾਈਗੋਸਕੀ ਨੇ। ਸਕੈਫੋਲਡਿੰਗ ਥਿਊਰੀ ਸੀ ਜਿਹੜੀ ਉਹ ਤਾਂ ਬਰੂਨਰ ਦੁਆਰਾ ਦਿੱਤੀ ਗਈ ਸੀ, ਸਕੈਫੋਲਡਿੰਗ ਟਰਮ ਯੂਜ਼ ਕੀਤੀ ਸੀ ਲੀਵ ਵਾਈਗੋਸਕੀ ਨੇ। ਕਈ ਵਾਰ ਕੁਐਸਚਨ ਹੈ ਜਿਹੜਾ ਐਵੇਂ ਪੁੱਛਿਆ ਜਾਂਦਾ ਕਿ ਸਕੈਫੋਲਡਿੰਗ ਥਿਊਰੀ ਕਿਸ ਦੁਆਰਾ ਲਿਖੀ ਗਈ ਹੈ। ਤੁਸੀਂ ਇਸ ਥਿਊਰੀ ਵਿੱਚ ਸਕੈਫੋਲਡਿੰਗ ਪੜ੍ਹਿਆ ਹੁੰਦਾ ਤਾਂ ਤੁਸੀਂ ਆਨਸਰ ਕੀ ਕਰਕੇ ਆਉਂਦੇ ਹੋ? ਲੀਵ ਵਾਈਗੋਸਕੀ। ਬਟ ਨਹੀਂ, ਲੀਵ ਵਾਈਗੋਸਕੀ ਨੇ ਸਿਰਫ ਟਰਮ ਯੂਜ਼ ਕੀਤੀ ਸੀ ਐਂਡ ਸਕੈਫੋਲਡਿੰਗ ਥਿਊਰੀ ਸੀ ਜਿਹੜੀ ਉਹ ਕਿਹਨੇ ਦਿੱਤੀ ਸੀ? ਬਰੂਨਰ ਨੇ, ਠੀਕ ਹੈ? ਇਸ ਤੋਂ ਬਾਅਦ ਇਹਨਾਂ ਨੇ ਲੈਂਗੁਏਜ ਵਿੱਚ ਦੋ ਸਪੀਚ ਦੀ ਗੱਲ ਕੀਤੀ ਸੀ, inner speech and private speech. Inner speech ਕਿਹੜੀ ਹੁੰਦੀ ਹੈ? ਹਾਇਰ ਲੈਵਲ ਦੀ ਸਪੀਚ, ਠੀਕ ਹੈ? ਇਹਦੇ ਵਿੱਚ ਕੀ ਹੈ? ਐਬਸੈਂਸ ਆਫ ਵਰਡ, ਵਰਡ ਹੁੰਦੇ ਨੇ ਜਿਹੜੇ ਉਹ ਨਹੀਂ ਹੁੰਦੇ, ਠੀਕ ਹੈ? ਕਈ ਵਾਰ ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਪੁੱਛ ਲੈਂਦੇ ਨੇ, absence of words related to, ਕਾਹਦੇ ਨਾਲ ਰਿਲੇਟਡ ਹੈ? ਇਨਰ ਸਪੀਚ ਨਾਲ, ਠੀਕ ਹੈ? ਨੈਕਸਟ ਹੈਗਾ ਪ੍ਰਾਈਵੇਟ ਸਪੀਚ। ਪ੍ਰਾਈਵੇਟ ਸਪੀਚ ਕਿਹੜੀ ਹੁੰਦੀ ਆ? ਪ੍ਰਾਈਵੇਟ ਸਪੀਚ ਉਹ ਹੁੰਦੀ ਆ ਜਿਵੇਂ ਕਿ ਕਿਸੇ ਵੀ ਕੰਮ ਕਰਦੇ ਸਮੇਂ ਆਪਾਂ ਆਪਣੇ ਆਪ ਨਾਲ ਹੀ ਗੱਲ ਕਰਨ ਲੱਗ ਜਾਂਦੇ ਆ, ਜਿਵੇਂ ਆਪਣੀ ਕੋਈ ਵੀ ਚੀਜ਼ ਗੁੰਮ ਹੋ ਜਾਂਦੀ ਹੈ। ਜਿਵੇਂ ਇਸ ਥਿਊਰੀ ਦੀ ਗੱਲ ਕਰ ਲਈ ਆ, ਇਸ ਥਿਊਰੀ ਵਿੱਚ ਹੀ ਜਿਹੜੀ ਲੀਵ ਵਾਈਗੋਸਕੀ ਦੀ ਬੇਟੀ ਸੀ, ਉਹਦੀ ਕੋਈ ਡੋਲ ਆ ਜਿਹੜੀ ਉਹ ਗੁੰਮ ਹੋ ਜਾਂਦੀ ਆ, ਤਾਂ ਉਹ ਕੀ ਆ, ਆਪਣੇ ਆਪ ਨਾਲ ਹੀ ਗੱਲਾਂ ਕਰਦੀ ਹੈ, ਸ਼ਾਇਦ ਮੈਂ ਉੱਪਰ ਗਈ ਸੀ, ਉੱਪਰ ਲੈ ਗਈ ਹੋਣੀ ਡੋਲ, ਸ਼ਾਇਦ ਮੈਂ ਨੀਚੇ ਬੈਠੀ ਕਿਚਨ 'ਚ ਖੇਡ ਰਹੀ ਸੀ, ਸ਼ਾਇਦ ਕਿਚਨ 'ਚ ਨਾ ਰੱਖਤੀ ਹੋਵੇ, ਸ਼ਾਇਦ ਲੌਬੀ 'ਚ ਨਾ ਰੱਖਤੀ ਹੋਵੇ। ਮਤਲਬ ਉਹ ਕੀ ਆ, ਆਪਣੇ ਆਪ ਨਾਲ ਹੀ ਗੱਲਾਂ ਕਰ ਰਹੀ ਹੁੰਦੀ ਆ, ਠੀਕ ਹੈ? ਆਪਣੀ ਕੋਈ ਵੀ ਚੀਜ਼ ਗੁੰਮ ਹੋ ਜਾਂਦੀ ਆ ਤਾਂ ਆਪਾਂ ਇਦਾਂ ਹੀ ਆਪਣੇ ਆਪ ਨਾਲ ਗੱਲਾਂ ਕਰਦੇ ਆ, ਉਹਨੂੰ ਕੀ ਕਹਿੰਦੇ ਆਪਾਂ? ਪ੍ਰਾਈਵੇਟ ਸਪੀਚ, ਠੀਕ ਹੈ?
ਨੈਕਸਟ ਇਹਨਾਂ ਨੇ ਇੰਟਰਲਾਈਜੇਸ਼ਨ ਦੀ ਗੱਲ ਕੀਤੀ ਸੀ। ਇੰਟਰਲਾਈਜੇਸ਼ਨ ਕੀ ਹੁੰਦੀ ਹੈ? ਸਮਾਜਿਕ ਅੰਤਰਕਿਰਿਆ, ਠੀਕ ਹੈ, ਭਾਸ਼ਾ ਥਰੂ ਗੱਲਬਾਤ ਕਰਨਾ। ਮਤਲਬ ਜਦੋਂ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਆਪਾਂ ਦੂਸਰੇ ਬੰਦਿਆਂ ਨਾਲ ਮਿਲਦੇ ਹਾਂ ਜਦੋਂ, ਤਾਂ ਕੀ ਆਪਾਂ ਲੈਂਗੁਏਜ ਦੇ ਥਰੂ ਹੀ ਆਪਣੇ ਵਿਚਾਰ ਨੇ ਜਿਹੜੇ ਉਹ ਉਹਨਾਂ ਅੱਗੇ ਐਕਸਪ੍ਰੈਸ ਕਰਦੇ ਹਾਂ, ਠੀਕ ਹੈ। ਉਹ ਇੱਕ ਦੂਜੇ ਨਾਲ ਕਾਹਦੇ ਥਰੂ ਗੱਲ ਕਰਦੇ ਨੇ? Language through. ਇਹ ਕੀ ਹੁੰਦੀ ਆ? ਇੰਟਰਲਾਈਜੇਸ਼ਨ, ਠੀਕ ਹੈ। ਨੈਕਸਟ ਇਹਨਾਂ ਨੇ ਗੱਲ ਕੀਤੀ ਸੀ ਅਸਿਸਟਡ ਲਰਨਿੰਗ ਦੀ। ਅਸਿਸਟਡ ਲਰਨਿੰਗ ਕੀ ਹੁੰਦੀ ਆ ਕਿ ਜਦੋਂ ਸ਼ੁਰੂ ਦੇ ਵਿੱਚ ਬੱਚਾ ਨਵਾਂ ਨਵਾਂ ਕੰਮ ਸਿੱਖਣ ਲੱਗਿਆ ਹੁੰਦਾ ਤਾਂ ਕੀ ਉਹਨੂੰ ਹੈਲਪ ਦੀ ਲੋੜ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਆ, ਠੀਕ ਹੈ। ਹੌਲੀ ਹੌਲੀ ਆਪਾਂ ਹੈਲਪ ਹੈ ਜਿਹੜੀ ਉਹ ਘਟਾਉਂਦੇ ਜਾਂਦੇ ਆ ਐਂਡ ਲਾਸਟ ਤੇ ਬਿਲਕੁਲ ਖਤਮ ਕਰ ਦਿੰਦੇ ਆ। ਬੱਚਾ ਗਾ ਜਿਹੜਾ ਉਹ ਆਪਣੇ ਆਪ ਕੰਮ ਕਰਨਾ ਸਿੱਖ ਜਾਂਦਾ ਹੈ। ਇਹ ਕੀ ਹੁੰਦੀ ਆ? ਅਸਿਸਟਡ ਲਰਨਿੰਗ, ਕਿ ਸ਼ੁਰੂ ਵਿੱਚ ਬੱਚੇ ਨੂੰ ਹੈਲਪ ਦੀ ਜ਼ਿਆਦਾ ਲੋੜ ਹੁੰਦੀ ਆ, ਹੌਲੀ ਹੌਲੀ ਹੈਲਪ ਹੈ ਜਿਹੜੀ ਉਹ ਘਟਦੀ ਜਾਂਦੀ ਆ, ਠੀਕ ਹੈ। ਹਾਂਜੀ, ਤਾਂ ਅਸਿਸਟਡ ਲਰਨਿੰਗ ਕੀ ਹੁੰਦੀ ਆ ਕਿ ਸ਼ੁਰੂ ਵਿੱਚ ਬੱਚੇ ਨੂੰ ਜ਼ਿਆਦਾ ਲੋੜ ਹੁੰਦੀ ਹੈ, ਜਿਵੇਂ ਜਿਵੇਂ ਬੱਚਾ ਸਿੱਖਦਾ ਜਾਂਦਾ ਉਵੇਂ ਉਵੇਂ ਹੀ ਉਸਦੀ ਲੋੜ ਹੈ ਜਿਹੜੀ ਉਹ ਘਟਦੀ ਜਾਂਦੀ ਆ। ਨੈਕਸਟ ਅਪ੍ਰੈਂਟਿਸਸ਼ਿਪ। ਅਪ੍ਰੈਂਟਿਸਸ਼ਿਪ ਕੀ ਹੁੰਦੀ ਆ ਕਿ ਇੱਕ ਉਹ ਥਾਂ, ਸਿੱਖਣ ਵਾਲੀ ਥਾਂ, ਜਿੱਥੇ ਇੱਕ ਘੱਟ ਤਜਰਬੇ ਵਾਲਾ ਤੇ ਇੱਕ ਜ਼ਿਆਦਾ ਤਜਰਬੇ ਵਾਲਾ, ਇੱਕ ਮੋਰ ਕੈਪੇਬਲ, ਇੱਕ ਲੈਸ ਕੈਪੇਬਲ ਵਿਅਕਤੀ ਨੇ ਜਿਹੜੇ ਉਹ ਹੁੰਦੇ ਨੇ, ਠੀਕ ਹੈ। ਜਿਹੜਾ ਮੋਰ ਕੈਪੇਬਲ ਆ ਉਹ ਲੈਸ ਕੈਪੇਬਲ ਨੂੰ ਗਾਈਡ ਕਰਦਾ ਤੇ ਕੁਝ ਕੁ ਪ੍ਰੈਕਟੀਕਲੀ ਕੰਮ ਵੀ ਕਰਾਉਂਦਾ, ਠੀਕ ਹੈ, ਜਿਹਦੇ ਨਾਲ ਕੀ ਆ ਉਹ ਸਿੱਖ ਜਾਂਦਾ। ਕੋਗਨੀਟਿਵ ਲਰਨਿੰਗ ਕਹਿੰਦੇ ਨੇ ਜਾਂ ਇਹਨੂੰ ਅਪ੍ਰੈਂਟਿਸਸ਼ਿਪ। ਨੈਕਸਟ ਹੈਗਾ ਇੰਟਰਸਬਜੈਕਟਿਵਿਟੀ। ਹਾਂਜੀ, ਤਾਂ ਇੰਟਰਸਬਜੈਕਟਿਵਿਟੀ ਕੀ ਹੁੰਦਾ? ਜਦੋਂ ਮੋਰ ਕੈਪੇਬਲ ਤੇ ਲੈਸ ਕੈਪੇਬਲ ਕਿਸੇ ਵੀ ਟੌਪਿਕ ਉੱਪਰ ਡਿਸਕਸ਼ਨ ਕਰਨਾ ਸ਼ੁਰੂ ਕਰਦੇ ਨੇ ਤਾਂ ਕੀ ਆ ਉਹਨਾਂ ਦੇ ਵਿਚਾਰਾਂ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ, ਠੀਕ ਹੈ। ਜਿਵੇਂ ਜਿਵੇਂ ਉਹਨਾਂ ਵਿੱਚ ਗੱਲਬਾਤ ਹੈ ਜਿਹੜੀ ਉਹ ਵੱਧਦੀ ਜਾਊਗੀ, ਉਵੇਂ ਉਵੇਂ ਜਿਹੜੇ ਉਹਨਾਂ ਦੇ ਵਿਚਾਰ ਨੇ ਉਹ ਵੀ ਆਪਸ 'ਚ ਘੁਲਣ ਮਿਲਣ ਲੱਗ ਜਾਣਗੇ, ਠੀਕ ਹੈ। ਸ਼ੁਰੂ ਵਿੱਚ ਜਦੋਂ ਆਪਾਂ ਕਿਸੇ ਵੀ ਕਿਤੇ ਵੀ ਜਗ੍ਹਾ ਕੰਮ ਕਰਦੇ ਆ, ਨਵਾਂ ਨਵਾਂ ਕੰਮ ਕਰਦੇ ਆ ਐਗਜ਼ਾਮਪਲ ਵਜੋਂ, ਠੀਕ ਹੈ, ਤਾਂ ਉੱਥੇ ਕੀ ਹੈ ਜਿਹੜਾ ਸਟਾਫ ਹੁੰਦਾ ਤੇ ਆਪਾਂ ਆਪਣੇ ਤੇ ਸਟਾਫ ਦੇ ਗੱਲਾਂ ਬਾਤਾਂ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਆਪਣੀ ਉਹਨਾਂ ਨਾਲ ਨਹੀਂ ਬਣਦੀ, ਉਹਨਾਂ ਦੀ ਆਪਣੇ ਨਾਲ ਨਹੀਂ ਬਣਦੀ। ਬਟ ਜਿਵੇਂ ਜਿਵੇਂ ਆਪਾਂ ਉਸ ਜਗ੍ਹਾ ਤੇ ਡੇਲੀ ਜਾਂਦੇ ਹਾਂ, ਉਹਨਾਂ ਨਾਲ ਹੀ ਡੇਲੀ ਦੀ ਡੇਲੀ ਮਿਲਦੇ ਹਾਂ, ਠੀਕ ਹੈ, ਗੱਲਬਾਤ ਕਰਦੇ ਹਾਂ ਬਹਿ ਕੇ, ਕੀ ਹੈ ਆਪਣੇ ਤੇ ਉਹਨਾਂ ਦੇ ਵਿਚਾਰਾਂ ਵਿੱਚ ਕੀ ਹੈ ਮੇਲ ਹੋ ਜਾਂਦਾ। ਥੋੜ੍ਹਾ ਬਹੁਤ ਆਪਾਂ ਉਹਨਾਂ ਨੂੰ ਸਮਝਦੇ ਹਾਂ, ਥੋੜ੍ਹਾ ਬਹੁਤ ਉਹ ਆਪਾਂ ਨੂੰ ਸਮਝਦੇ ਆ। ਇਹਨਾਂ ਨਾਲ ਕੀ ਹੈ ਆਪਣੇ ਵਿਚਾਰਾਂ ਦਾ ਮੇਲ ਜੋਲ ਆ ਜਿਹੜਾ ਉਹ ਹੋ ਜਾਂਦਾ, ਠੀਕ ਹੈ। ਇਹ ਕੀ ਸੀ? ਇੰਟਰ ਸਬਜੈਕਟਿਵਿਟੀ। ਅਕੋਰਡਿੰਗ ਟੂ ਵਾਈਗੋਟਸਕੀ ਕਿ ਬੱਚੇ ਦਾ ਵਿਕਾਸ ਨਹੀਂ ਹੋ ਸਕਦਾ ਜੇਕਰ ਉਸਨੂੰ ਸਮਾਜ ਤੇ ਸੱਭਿਆਚਾਰ ਤੋਂ ਦੂਰ ਰੱਖਿਆ ਜਾਵੇ, ਠੀਕ ਹੈ। ਵਾਈਗੋਟਸਕੀ ਨੇ ਕਿਹਾ ਸੀ ਕਿ ਬੱਚੇ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਪੋਸੀਬਲ ਨਹੀਂ ਹੈਗੀ ਅਗਰ ਉਸਨੂੰ ਸਮਾਜ ਤੇ ਸੱਭਿਆਚਾਰ ਤੋਂ ਦੂਰ ਰੱਖਿਆ ਜਾਵੇ, ਠੀਕ ਹੈ।
ਇਹ ਬਿਲਕੁਲ ਆਪੋਜ਼ਿਟ ਸੀ ਪਿਆਜੇ ਦੇ ਤੇ ਇਹਨੇ ਕਿਹਾ ਸੀਗਾ ਕਿ ਲੈਂਗੁਏਜ ਆ ਜਿਹੜੀ ਉਹ ਜ਼ਿਆਦਾ ਮਹੱਤਵਪੂਰਨ ਹੈ ਬੱਚੇ ਦੇ ਵਿਕਾਸ ਲਈ, ਐਂਡ ਪਿਆਜੇ ਨੇ ਕਿਹਾ ਸੀ ਥਾਟਸ ਜ਼ਿਆਦਾ ਮਹੱਤਵਪੂਰਨ ਨੇ ਬੱਚੇ ਦੇ ਵਿਕਾਸ ਲਈ, ਠੀਕ ਹੈ। ਇਹ ਵੀ ਇੱਕ ਤੁਹਾਡੀ ਵੈਰੀ ਇੰਪੋਰਟੈਂਟ ਥਿਊਰੀ ਸੀ, ਠੀਕ ਹੈ। ਚਲੋ ਇੱਕ ਵਾਰ ਰਿਵਾਈਜ਼ ਕਰ ਲੈਂਦੇ ਹਾਂ ਕਿ ਲੀਵ ਵਾਈਗੋਸਕੀ ਕੌਣ ਸੀ। ਲੀਵ ਵਾਈਗੋਸਕੀ ਇੱਕ ਰਸ਼ੀਅਨ ਸਾਈਕੋਲੋਜਿਸਟ ਸੀ, ਜਿਨ੍ਹਾਂ ਦਾ ਬਰਥ 1896 ਈਸਵੀ ਨੂੰ ਤੇ ਡੈਥ 1934 ਈਸਵੀ ਵਿੱਚ ਹੋਈ ਸੀ, ਠੀਕ ਹੈ। ਇਹਨਾਂ ਨੇ ਆਪਣੀ ਥਿਊਰੀ ਸੀ ਜਿਹੜੀ ਇਹ ਬੇਟੀ ਦੀ ਹੈਲਪ ਨਾਲ ਲਿਖੀ ਸੀ। ਇਹਨਾਂ ਦੀ ਬੇਟੀ ਦੀ ਏਜ ਹੈਗੀ ਸੀ 7 ਤੋਂ 8 ਸਾਲ ਅਪਰੋਕਸ, ਠੀਕ ਹੈ। ਇਹਨਾਂ ਨੇ ਦੋ ਬੁੱਕਸ ਲਿਖੀਆਂ ਸੀ ਜਿਹੜੀਆਂ ਕਿ ਵੈਰੀ ਇੰਪੋਰਟੈਂਟ ਮੰਨੀਆਂ ਜਾਂਦੀਆਂ ਨੇ। ਫਰਸਟ ਹੈਗੀ ਆ ਮਾਈਂਡ ਇਨ ਸੁਸਾਇਟੀ, ਸੈਕੰਡ ਹੈਗੀ ਆ ਲੈਂਗੁਏਜ ਐਂਡ ਥਾਟ, ਠੀਕ ਹੈ। ਇਹਨਾਂ ਨੇ ZPD, MKO, scaffolding 3 terms ਦਿੱਤੀਆਂ ਸੀ। ZPD ਯਾਨੀ ਕਿ gap between potential development to actual development, ਠੀਕ ਹੈ। ਇਹਨਾਂ ਦੀ ਐਗਜ਼ਾਮਪਲ ਰਹਿ ਗਈ ਸੀ ਪਹਿਲਾਂ ਮੇਰੇ ਤੋਂ, ਤਾਂ ਹੁਣ ਸਮਝੋ ਤੁਸੀਂ ਕਿ ZPD, scaffolding, MKO, ਇਹਨਾਂ ਤਿੰਨਾਂ ਦੀ ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਜਿਵੇਂ ਇੱਕ ਬੱਚਾ ਗਾ, ਠੀਕ ਹੈ, ਜਦੋਂ ਉਹ ਨਵੀਂ ਨਵੀਂ ਕਾਰ ਚਲਾਉਣੀ ਸਿੱਖਦਾ ਗਾ, ਜਿਹੜਾ ਉਹਨੂੰ ਗਾਈਡ ਕਰ ਰਿਹਾ ਹੁੰਦਾ ਉਹ ਕੀ ਹੈ? MKO, ਠੀਕ ਹੈ। ਮਤਲਬ ਉਹ ਕੀ ਹੈ? ਇੱਕ ਮੋਰ ਐਕਸਪਰਟ ਬੰਦਾ ਗਾ, ਮੋਰ ਐਕਸਪਰਟ, ਜਿਹਨੂੰ ਗੱਡੀ ਚਲਾਉਣੀ ਬਹੁਤ ਜ਼ਿਆਦਾ ਵਧੀਆ ਆਉਂਦੀ ਆ, ਐਂਡ ਇੱਕ ਬੱਚਾ ਉਹ ਕੀ ਹੈ? ਲੈਸ ਐਕਸਪਰਟ, ਠੀਕ ਹੈ। ਇਹ ਕੀ ਹੋ ਗਿਆ? MKO, ਕਿ ਮੋਰ ਐਕਸਪਰਟ ਵੱਲੋਂ ਲੈਸ ਐਕਸਪਰਟ ਨੂੰ ਹੈਲਪ ਦਿੱਤੀ ਜਾ ਰਹੀ ਹੈ, ਠੀਕ ਹੈ। ਜਿਵੇਂ ਉਹ ਬੱਚਾ ਸ਼ੁਰੂ ਕਰੂਗਾ, ਠੀਕ ਹੈ, ਸ਼ੁਰੂ ਸ਼ੁਰੂ ਵਿੱਚ ਹੌਲੀ ਹੌਲੀ ਉਹ ਕੀ ਆ, ਉਹਨੂੰ ਇੱਕ ਟੈਂਪਰੇਰੀ ਹੈਲਪ ਦਊਗਾ। ਹੌਲੀ ਹੌਲੀ ਉਹ ਆਪਣੀ ਹੈਲਪ ਨੂੰ ਕੀ ਉਹ ਘਟਾਉਂਦਾ ਜਾਊਗਾ, ਠੀਕ ਹੈ। ਉਹ ਜਦੋਂ ਸ਼ੁਰੂ ਵਿੱਚ ਗੱਡੀ ਚਲਾਉਣੀ ਸਿੱਖਦਾ ਤਾਂ ਉਹਨੂੰ ਹੈਲਪ ਕਰੂਗਾ ਕਿ ਇਹਨੂੰ ਐਵੇਂ ਐਵੇਂ ਗੇਅਰ ਸਟਾਰਟ ਕਰ, ਐਵੇਂ ਸਟਾਰਟ ਕਰ ਗੱਡੀ ਨੂੰ, ਠੀਕ ਹੈ, ਐਵੇਂ ਬ੍ਰੇਕ ਲੱਗਦੇ ਨੇ। ਉਹ ਸਾਰਾ ਕੁਝ ਕੀ ਆ ਉਹਨੂੰ ਬੱਚੇ ਨੂੰ ਦੱਸਦਾ ਜਾਊਗਾ। ਉਹ ਕੀ ਹੈ? ਟੈਂਪਰੇਰੀ ਹੈਲਪ। ਉਹ ਕੀ ਹੈ? ਇੱਕ ਸਕੈਫੋਲਡਿੰਗ। ਹੌਲੀ ਹੌਲੀ ਉਹ ਆਪਣੀ ਹੈਲਪ ਨੂੰ ਜਿਹੜਾ ਉਹ ਘਟਾ ਦੂਗਾ, ਠੀਕ ਹੈ। ਇਸ ਤੋਂ ਬਾਅਦ ZPD, ਜਦੋਂ ਉਹਨੇ ਵਿੱਚ ਬੈਠਿਆ ਗੱਡੀ ਦੇ, ਠੀਕ ਹੈ, ਹੈਲਪ ਨਾਲ ਹੀ ਆਪਣਾ ਕੰਮ ਜਿਹੜਾ ਉਹ ਸ਼ੁਰੂ ਕੀਤਾ, ਐਂਡ ਲਾਸਟ ਤੇ ਜਿੱਥੋਂ ਤੱਕ ਉਹਨੇ ਬਿਲਕੁਲ ਗੱਡੀ ਚਲਾਉਣੀ ਸਿੱਖ ਲਈ ਸੀ, ਬ੍ਰੇਕ ਲਾਉਣ ਤੋਂ ਲੈ ਕੇ ਲਾਸਟ ਤੱਕ ਦਾ ਸਫ਼ਰ ਕੀ ਹੈ? ZPD, ਠੀਕ ਹੈ, gap between to potential development and actual development. ਇਹ ਸੀਗੀ ਤੁਹਾਡੀ ZPD, scaffolding, MKO ਦੀ ਐਗਜ਼ਾਮਪਲ। ਪਿੱਛੇ ਮੈਂ ਐਗਜ਼ਾਮਪਲ ਨਹੀਂ ਦਿੱਤੀ ਤਾਂ ਮੈਂ ਐਗਜ਼ਾਮਪਲ ਨਾਲ ਹੁਣ ਸਮਝਾ ਰਹੀ ਹਾਂ। ਨੈਕਸਟ ਇਹਨਾਂ ਨੇ ਅਸਿਸਟਡ ਲਰਨਿੰਗ ਦੀ ਗੱਲ ਕੀਤੀ ਸੀ ਕਿ ਸ਼ੁਰੂ ਵਿੱਚ ਬੱਚੇ ਨੂੰ ਹੈਲਪ ਦੀ ਲੋੜ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਆ, ਜਿਵੇਂ ਜਿਵੇਂ ਬੱਚਾ ਸਿੱਖਦਾ ਜਾਂਦਾ ਉਵੇਂ ਹੀ ਉਸਦੀ ਲੋੜ ਆ ਜਿਹੜੀ ਉਹ ਘਟਦੀ ਜਾਂਦੀ ਆ, ਠੀਕ ਹੈ। ਨੈਕਸਟ ਇਹਨਾਂ ਨੇ ਇੰਟਰਲਾਈਜੇਸ਼ਨ ਦੀ ਗੱਲ ਕੀਤੀ ਸੀ। ਇੰਟਰਲਾਈਜੇਸ਼ਨ ਸਮਾਜਿਕ ਅੰਤਰਕਿਰਿਆ, ਕਿ ਜਿਵੇਂ ਜਿਵੇਂ ਆਪਾਂ ਸਮਾਜ ਵਿੱਚ ਵਿਚਰਦੇ ਹਾਂ, ਠੀਕ ਹੈ, ਤਾਂ ਆਪਾਂ ਕਿਹਦੇ ਥਰੂ ਗੱਲਬਾਤ ਕਰਦੇ ਹਾਂ? ਭਾਸ਼ਾ ਥਰੂ। ਭਾਸ਼ਾ ਨਾਲ ਕੀ ਹੈ ਗੱਲਬਾਤ ਕਰਨਾ, ਉਹ ਕੀ ਹੈ? ਇੰਟਰਲਾਈਜੇਸ਼ਨ, ਠੀਕ ਹੈ।
ਨੈਕਸਟ ਇਹਨਾਂ ਨੇ ਅਪ੍ਰੈਂਟਿਸਸ਼ਿਪ ਦੀ ਗੱਲ ਕੀਤੀ ਸੀ। ਅਪ੍ਰੈਂਟਿਸਸ਼ਿਪ ਕੀ ਹੁੰਦੀ ਹੈ? ਕਿ ਮੋਰ ਕੈਪੇਬਲ ਤੇ ਲੈਸ ਕੈਪੇਬਲ ਇੱਕੋ ਹੀ ਜਗ੍ਹਾ ਤੇ, ਸਿੱਖਣ ਵਾਲੀ ਜਗ੍ਹਾ ਤੇ ਇਕੱਠੇ ਹੁੰਦੇ ਨੇ, ਤਾਂ ਕੀ ਆ, ਮੋਰ ਕੈਪੇਬਲ ਆ ਜਿਹੜਾ ਉਹ ਲੈਸ ਕੈਪੇਬਲ ਨੂੰ ਗਾਈਡ ਕਰਦਾ, ਠੀਕ ਹੈ, ਤੇ ਪ੍ਰੈਕਟੀਕਲੀ ਕੰਮ ਵੀ ਕਰਾਉਂਦਾ। ਨੈਕਸਟ ਇਹਨਾਂ ਨੇ ਦਿੱਤਾ ਸੀ ਇੰਟਰਸਬਜੈਕਟਿਵਿਟੀ। ਇੰਟਰਸਬਜੈਕਟਿਵਿਟੀ ਕੀ ਹੁੰਦੀ ਆ? ਮੋਰ ਕੈਪੇਬਲ ਤੇ ਲੈਸ ਕੈਪੇਬਲ ਜਦੋਂ ਕਿਸੇ ਵੀ ਟੌਪਿਕ ਤੇ ਡਿਸਕਸ ਕਰਨਾ ਸ਼ੁਰੂ ਕਰਦੇ ਨੇ, ਤਾਂ ਜਿਹੜੇ ਉਹਨਾਂ ਦੇ ਵਿਚਾਰ ਹੁੰਦੇ ਨੇ ਉਹ ਬਹੁਤ ਵੱਖਰੇ ਵੱਖਰੇ ਹੁੰਦੇ ਨੇ, ਬਹੁਤ ਜ਼ਿਆਦਾ ਅੰਤਰ ਹੁੰਦਾ ਉਹਨਾਂ ਦੇ ਵਿਚਾਰਾਂ ਵਿੱਚ। ਹੌਲੀ ਹੌਲੀ ਜਿਵੇਂ ਉਹਨਾਂ ਦੀ ਗੱਲਬਾਤ ਆ ਜਿਹੜੀ ਉਹ ਵੱਧਦੀ ਜਾਂਦੀ ਆ, ਉਹਨਾਂ ਦੇ ਵਿਚਾਰਾਂ ਵਿੱਚ ਕੀ ਹੈ, ਮੇਲ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਇਹ ਕੀ ਹੈ? ਇੰਟਰਸਬਜੈਕਟਿਵਿਟੀ। ਨੈਕਸਟ ਐਂਡ ਲਾਸਟ ਉਹਨਾਂ ਨੇ ਕਿਹਾ ਸੀ ਕਿ ਜੇਕਰ ਬੱਚੇ ਨੂੰ ਸਮਾਜ ਤੇ ਸੱਭਿਆਚਾਰ ਤੋਂ ਦੂਰ ਰੱਖਿਆ ਜਾਵੇ ਤਾਂ ਉਸ ਦੀ ਡਿਵੈਲਪਮੈਂਟ ਆ ਜਿਹੜੀ ਉਹ ਪੋਸੀਬਲ ਨਹੀਂ ਹੈਗੀ, ਠੀਕ ਹੈ। ਇਹ ਸੀਗੀ ਤੁਹਾਡੀ ਵੈਰੀ ਇੰਪੋਰਟੈਂਟ ਥਿਊਰੀ ਲੀਵ ਵਾਈਗੋਟਸਕੀ ਦੀ, ਸੋਸ਼ੀਓ ਕਲਚਰਲ ਥਿਊਰੀ। ਇਹਦੇ ਵਿੱਚੋਂ ਤੁਹਾਨੂੰ ਹਰ ਸਾਲ ਪੇਪਰ ਵਿੱਚ ਕੁਐਸਚਨ ਦੇਖਣ ਨੂੰ ਮਿਲਣਗੇ ਹੀ ਮਿਲਣਗੇ, ਤਾਂ ਤੁਸੀਂ ਇਸ ਥਿਊਰੀ ਨੂੰ ਬਹੁਤ ਧਿਆਨ ਨਾਲ ਪੜ੍ਹਨਾ। ਐਂਡ ਜਿਹੜੀ ਆਪਾਂ ਪਿਛਲੀ ਥਿਊਰੀ ਪੜ੍ਹੀ ਹੈ, ਕੋਗਨੀਟਿਵ ਡਿਵੈਲਪਮੈਂਟ ਥਿਊਰੀ ਜੀਨ ਪਿਆਜੇ ਦੀ, ਉਹ ਵੀ ਇੱਕ ਵੈਰੀ ਇੰਪੋਰਟੈਂਟ ਥਿਊਰੀ ਆ। ਇਹ ਦੋਨੋਂ ਥਿਊਰੀਜ਼ ਨੇ ਜਿਹੜੀਆਂ, ਇਹ ਆਪੋਜ਼ਿਟ ਥਿਊਰੀਜ਼ ਨੇ, ਠੀਕ ਹੈ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਪਿੱਛੇ ਪੜ੍ਹਾਈ ਤੇ ਅੱਜ ਦੀ ਕਲਾਸ ਵਿੱਚ ਲੀਵ ਵਾਈਗੋਟਸਕੀ ਪੜ੍ਹਾਇਆ, ਠੀਕ ਹੈ। ਕੋਈ ਵੀ ਟੈਟ ਦਾ ਪੇਪਰ ਹੋਵੇ, STET, CTET, PSTET, ਹਰ ਇੱਕ ਟੈਟ ਦੇ ਵਿੱਚ ਕੀ ਹੈ, ਇਹ ਦੋਨੋਂ ਥਿਊਰੀਜ਼ ਦੇ ਵਿੱਚੋਂ ਕੁਐਸਚਨ ਹੈ ਜਿਹੜੇ ਉਹ ਪੁੱਛੇ ਜਾਂਦੇ ਨੇ, ਠੀਕ ਹੈ। ਤਾਂ ਇਹ ਥਿਊਰੀਜ਼ ਵੈਰੀ ਇੰਪੋਰਟੈਂਟ ਥਿਊਰੀਜ਼ ਨੇ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਨੈਕਸਟ ਟੌਪਿਕ ਦੇ ਨਾਲ। ਧੰਨਵਾਦ।